ਦੱਸਦੇ ਕਿ ਮਾਮਲਾ ਬੀਤੇ ਦਿਨੀ ਦਾ ਸਾਹਮਣੇ ਆਉਂਦਾ ਜਿੱਤੇ ਕਿ ਜੀਰਾ ਸ਼ਹਿਰ ਦੇ ਵਿੱਚ ਸੁੰਨੇਾਰੇ ਤੇ ਜਾਨਲੇਵਾ ਹਮਲਾ ਹੋਇਆ ਸੀ ਗੋਲੀ ਚਲਾ ਦਿੱਤੀ ਗਈ ਸੀ ਪੁਲਿਸ ਨੇ ਉਸ ਮਾਮਲੇ 'ਚ ਵੱਡਾ ਖੁਲਾਸਾ ਕੀਤਾ ਪੁਲਿਸ ਦਾ ਆਖਣਾ ਹੈ ਕਿ ਲੁਟੇਰਿਆਂ ਦੀ ਪਛਾਣ ਕਰ ਲਈ ਗਈ ਹੈ ਨਾਕੇਬੰਦੀ ਦੌਰਾਨ ਸਾਹਮਣੇ ਤੋਂ ਪਲਸਰ ਮੋਟਰਸਾਈਕਲ ਤੇ ਆ ਰਹੇ ਨੌਜਵਾਨਾਂ ਨੂੰ ਪੁਲਿਸ ਨੇ ਦੇਖਿਆ ਰੁਕਣ ਦਾ ਇਸ਼ਾਰਾ ਕੀਤਾ ਪਰੰਤੂ ਮੋਟਰਸਾਈਕਲ ਤੋਂ ਡਿੱਗ ਪਏ ਦਿੱਗਦੇ ਸਾਰੀ ਉਹਨਾਂ ਨੇ ਪੁਲਿਸ 'ਤੇ ਪਰਚਾ ਕਰਨੇ ਸ਼ੁਰੂ ਕਰ ਦਿੱਤੇ ਜਵਾਬੀ ਕਾਰਵਾਈ ਵਿੱਚ ਇਕ ਲਾਟ ਵਿੱਚ ਉਹਨਾਂ ਦੇ ਗੋਲੀ ਵੀ ਲੱਗੀ ਹੈ ਦੂਸਰਾ ਮੋਟਰਸਾਈਕਲ ਡਿਜਟ ਗਾੜੀ ਸੱਖਣੀ ਹੋ ਗਿਆ ਜਿਸ ਦੀ ਲੱਥ ਫੈਕਚਰ ਹੋ ਗਈ ਹੈ ਦੋਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਇਸ ਸਬੰਧੀ ਐਸਐਸਪੀ ਫਿਰੋਜ਼ਪੁਰ ਭਪਿੰ다 ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਅਜੀਰਾ ਦੇ ਮੰਜੂ ਜੁਵਲਰਸ ਦੇ ਉੱਪਰ ਕੁਝ ਜਿਹੜੀਆਂ ਟਵਰੋ ਜਿਹੜਾ ਅਟੈਕ ਦਾ ਗਿਆ ਸੀਗਾ ਗੋਲੀ ਚਲਾਈ ਗਈ ਸੀ ਉਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਕਿ ਹੁਣ ਤੱਕ ਇਹ ਜਿਹੜੀ ਕਾਰਵਾਈ ਕਿੱਥੇ ਪਹੁੰਚੀ ਹੈ ਹਾਂਜੀ ਇਹ ਬੜੀ ਵਧੀਆ ਸਬੇਕਾਰਗਾਰਬਜ਼ਰੀ ਜਿਹੜੀ ਦਿਖਾਈ ਗਈ ਹੈ ਜਿਸ ਦੀ ਜੀਦਾ ਫੋਰਸ ਵੱਲੋਂ ਸਾਡੀ ਸੀਆਈਏ ਜਿਹੜਾ ਬਹੁਤ ਅਤੇ ਜਿਹਨੇ ਸਾਂਝੇ ਆਪਰੇਸ਼ਨ ਜੀਜੀਟੀਐਫ ਦੇ ਨਾਲ ਅ ਜਿਹੜੀ ਸਾਡੀ ਇਨਫੋਰਮੇਸ਼ਨ ਕਾਫੀ ਸਰੰਪਤਾ ਲੱਗ ਗਿਆ ਸੀ ਇਹਨਾਂ ਨੇ ساری ਰਾਤ ਦੇ ਵਿੱਚ ਲੱਗੇ ਦੇ ਤੇ ਸਾਡੇ ਇੱਕੋ ਦੇ ਸੋਸ਼ਲ ਜਿਹੜੇ ਜ਼ੀਰਾਪੁਰ ਦੇ ਪੁਲਿਸ ਦੇ ਕਿਸ ਨਾਲ ਗੁਨਾਹਗਰਾਂ ਨੂੰ ਲਾਗੂ ਨਾ ਦੇ ਰਿਪੋਰਟ ਕਰਕੇ ਉਹਨਾਂ ਬੰਦਿਆਂ ਦੇ ਜਿੱਤੇ ਹੀ ਕਰ ਲਿਆ। ਜਿੱਤੀ ਪਈ ਕਰਨ ਤੋਂ ਬਾਅਦ ਸਾਡੀ ਜੀਪੀਐਫ ਜੀਟੀ ਅਤੇ ਸਾਡੇ ਸਿਟੀ ਪੁਲਿਸ ਅਤੇ ਜ਼ੀਰਾ ਦੇ ਸੀਆਈਏ ਬਲੋ ਇਹਨਾਂ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਇਨਫੋਰਮੇਸ਼ਨ ਬੇਸਡ ਨਾਲ ਨਾਕਾਬੰਦੀ ਕੀਤੀ ਤੇ ਉੱਥੇ ਮੋਟਰਸਾਈਕਲ ਦੇ ਉਹ ਜਿਹੜਾ ਪਲਸਰ ਮੋਟਰਸਾਈਕਲ ਉਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮ ਨੂੰ ਮੰਜੂਰ ਜੁਵਲਰਸ ਤੇ ਜਿਹੜਾ ਅਟੈਕ ਕੀਤਾ ਸੀ ਜਿਹੜਾ ਇਹਨੇ ਆ ਕੇ ਲੁੱਟ ਖੋਹ ਦੀ ਨੀਅਤ ਦੇ ਨਾਲ ਉਸ ਤੇ ਇਹਨਾਂ ਨੇ ਜਦੋਂ ਦੇਖਿਆ ਮੋਟਰਸਾਈਕਲ ਆਇਆ ਉਹਨੇ ਕੋਈ ਕੋਈ ਕੀਤੀ ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ ਉਸ ਨੂੰ ਰੋਕਿਆ ਤੇ ਉਹ ਡਿੱਗ ਪੇ ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ ਉਹ ਡਿੱਗ ਪੇ ਤੇ ਨਾਲ ਡਿੱਗੇ ਸਾਰੇ ਉੱਥੇ ਤੇ ਪੁਲਿਸ ਵੱਲੋਂ ਦੌੜਾ ਜਾਣਾ ਨੇ ਫਾਇਰ ਚਲੰਤਰਾ ਜਿਹੜਾ ਜੀਤ ਸਿੰਘ ਕੀਤੀ ਮਾਦਾ ਇੱਕ ਪੰਡਾ ਦੇ ਉਸਾਰਾ ਫਰਮਾਨ ਸਿੰਘ ਤੇ ਉਹ ਉਹ ਮੁਹੱਲਾ ਜੱਠੂਆ ਦਾ ਵਾਰਡ 12 ਤੇ ਪੱਟੀ ਦਾ ਰਹਿਣ ਵਾਲਾ ਤੇ ਦੂਸਰਾ ਸੰਮੁਖ ਸਿੰਘ ਇਹਦੇ ਸਣੀ ਹੈ ਸਰਵ ਸੁਖਦੇਵ ਸਿੰਘ ਅਸਲ ਪਿੰਡ ਦਾ ਪੱਟੀ ਹੈ ਇਹਦੇ ਵਿੱਚ ਇਹ ਦੋਨੇ ਜਣੇ ਉਹਦੇ ਬਾਈਕ ਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰ ਕੀਤੀ ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ ਉਸ ਦੇ ਹਦੀਨ ਸਿੰਘ ਜਿਹੜਾ ਜੀਤੂ ਆ ਇਸ ਦੇ ਜ਼ਖਮ ਲੱਗਿਆ ਜੋ ਕਿ ਹਸਪਤਾਲ ਦੇ ਵਿੱਚ ਹੈ ਦਿੱਗਨ ਕਾਰਨ ਜਿਹੜੀ ਬੋਕਸਿੰਗ ਤੋਂ ਦਿੱਕਤ ਕਾਰਨ ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਹ ਸਭ ਹੀ ਹੁੰਦਾ ਹੈ ਸੰਬੋਕਸਿੰਗ ਸਣੀ ਉਹਦੀ ਵੀ ਲੱਤ ਦੇ ਸਖਤ ਚੀਜ਼ ਦੇ ਦਿੱਕਤ ਕਾਰਨ ਜਿਹੜੀ ਉਹਦੀ ਵੀ ਫ੍ਰੈਕਚਰ ਹੋਇਆ ਤੇ ਇਹ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀ ਇਹਨਾਂ ਦਾ ਉਹਨੂੰ ਅਸੀਂ ਬਹੁਤ ਜਲਦ ਸਾਡੀ ਟੀਮਾਂ ਗਈਆਂ ਨੇ ਆਇਡੈਂਟੀਫਾਈਡ ਹੈ ਉਹ ਬਹੁਤ ਜਲਦ ਪੜ ਲਾਂਗੇ ਇਹਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਕੈਸਰ ਆਈਆਂ ਸੀਗੀਆਂ ਵੀ ਜਵੇਂ ਕੋਈ ਗੱਲ ਕਰ ਰਿਹਾ ਸੀਗਾ ਜਦੋਂ ਵੈਰੀ ਤੇ ਬੋਪੇ ਤੇ ਪਹੁੰਚਿਆ ਸੀ ਵੀ ਸ਼ਾਇਦ ਇਹਨਾਂ ਨੂੰ ਕੋਈ ਫਰੌਤੀ ਦੀ ਕਾਲ ਆਈ ਹੈ ਜਾਂ ਕੋਈ ਹੋਰ ਕਾਲ ਆਈ ਹੈ। ਉਹ ਅਜਿਹੀ ਕੋਈ ਗੱਲ ਨਹੀਂ ਇਹ ਜਿਹੜੇ ਲੁਟੇਰੇ ਸੀ ਇਹਨਾਂ ਨੂੰ ਸੀ ਤੇ ਅਸੀਂ ਜਾ ਕੇ ਇਹਦੇ ਤੋਂ ਕੁਝ ਪੈਸੇ ਬਣਾਵਾਂਗੇ ਕੁਫੀਜੈਂਟਲੀ ਖਾਲੀ ਇਹਨਾਂ ਨੇ ਦੇਖਿਆ ਵੀ ਦੁਕਾਨ ਦੇ ਕੋਲ ਕੋਈ ਨਹੀਂ ਖੜਾ ਤੇ ਉਹ ਦੁਕਾਨ ਦੇ ਜਿਹੜੇ ਹੈਗੇ ਆ ਦੁਕਾਨ ਦੇ ਬੈਠੇ ਪਰ ਜਦੋਂ ਉਹਨਾਂ ਨੂੰ ਅੱਗੇ ਹੋ ਰਿਸਿਸਟੈਂਸ ਮਿਲੀ ਤੇ ਉਹਨਾਂ ਨੇ ਇਹਨਾਂ ਨੂੰ ਪੈਸੇ ਕਹਿੰਦੇ ਨਹੀਂ ਦਿੱਤੇ ਤਾਂ ਇਹ ਫੋਟੋ ਦੇ ਵਿੱਚ ਭਰਾਕ ਚੇਦੀ ਨੇ ਪੈਰ ਕਰਕੇ ਮਾਰ ਦੇਣ ਦੀ ਨੀਦ ਆ ਨਾ ਪੈਰ ਕੀਤਾ ਤੇ ਉੱਥੋਂ ਦੌੜ ਗਏ ਤੇ ਸਾਡੀ ਟੀਮ ਨੇ ਬੜੀ ਵਧੀਆ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਤੇ ਹਾ ਵਿਦਨ 24 ਆਵਰਸ 4 ਵੀਕੈਂਡ ਦੇ ਵਿੱਚ ਅਸੀਂ ਜਿਹੜੀ ਇਹ ਜਿਹੜੇ ਨਾ ਸਿਰਫ ਇਹਨੂੰ ਸੋਲਵ ਕੀਤਾ ਟਾਈਮ ਉਲਕਿ ਜਿਹੜੇ ਇਹ ਮਿਸਕਰੀਡਸ ਐ ਇਹਨਾਂ ਨੂੰ ਸਬਕ ਸਿਖਾਉਦੇ ਹੋਏ ਗ੍ਰਿਫਤਾਰ ਕੀਤਾ